ਸਾਡੇ ਨਾਲ ਨੇ ਫਤਿਹ ਸਿੰਘ ਜੀ ਔਰ ਮਲੂਕਾ ਜੀ। ਸੋ ਫਤਿਹ ਸਿੰਘ ਜੀ, ਅੱਜ ਫਿਲਮ ਆ ਰਹੀ ਹੈ ਇਹਨਾਂ ਦੀ, ਰਿਲੀਜ਼ ਹੋਣ ਜਾ ਰਹੀ ਇੱਕ ਤੇਰੇ ਕਰਕੇ। ਸੋ ਅਸੀਂ ਉਹਨਾਂ ਨਾਲ ਇੰਟਰਵਿਊ ਕੀਤਾ, ਬਹੁਤ ਵਧੀਆ ਲੱਗਿਆ। ਔਰ ਮਲੂਕਾ ਜੀ ਨੂੰ ਤਾਂ ਤੁਸੀਂ ਸਾਰੇ ਜਾਣਦੇ ਹੀ, ਅਕਸਰ ਹੀ ਹਸਾਉਂਦੇ ਰਹਿੰਦੇ ਨੇ।
ਫਤਿਹ ਵੀਰ ਨੂੰ ਇਹ ਮਿਲਿਆ ਇੱਕ ਮੇਰੇ ਕਰਕੇ ਇਹਨਾਂ ਦੇ ਇੰਟਰਵਿਊ ਕੀਤੀ ਤੇਰੇ ਕਰਕੇ।
ਆਹਾ, ਤੇ ਫਿਲਮ ਦੇਖਣ ਜਾਣੀ ਹੈ ਤੁਸੀਂ ਇੱਕ ਤੇਰੇ ਕਰਕੇ, ਸਿਨੇਮਾ ਘਰਾਂ 'ਚ ਲੱਗ ਚੁੱਕੀ ਹੈ, ਜਲਦੀ ਤੋਂ ਜਲਦੀ ਜਾਓ ਤੇ ਨਾਲੇ ਆਪਦੀ ਫੈਮਲੀਆਂ ਦੇ ਨਾਲ ਇਹ ਫਿਲਮ ਜ਼ਰੂਰ ਦੇਖਿਓ।
ਹਾਂ ਜ਼ਰੂਰ, ਇਹ ਜਿਹੜੇ ਉੱਥੇ ਤੁਸੀਂ ਫਿਲਮ ਦੇਖਦੇ ਹੋ ਸੋਨੂ ਜਾ ਸਿੰਘ ਫਤਿਹ ਸਿੰਘ ਮਲੂਕਾ ਜੀ।
ਹਸਾਉਂਦੇ ਰਹਿੰਦੇ ਨੇ। ਸੋ ਬਹੁਤ ਬਹੁਤ ਮੁਬਾਰਕਾਂ ਫਤਿਹ ਸਿੰਘ ਜੀ ਨੂੰ ਫਿਲਮ ਦੀਆਂ।
Thank you, thank you so much, ਬਹੁਤ ਸ਼ੁਕਰੀਆ।
Thank you ਵੀਰ ਜੀ, thank you.
ਮਤਲਬ ਇੱਕ ਪਰਿਵਾਰਕ ਫਿਲਮ ਆ, ਆਪਾਂ ਕਹਿ ਦਿੰਦੇ ਹਾਂ ਕਿ ਰਸ ਉਹ 'ਚ ਸਾਰੇ ਹੀ ਆ, ਹਾਸਿਆਂ ਦਾ ਵੀ ਇਹ 'ਚ ਪਾਰਟ ਹੈਗਾ, ਸਾਰੇ ਇਮੋਸ਼ਨਸ ਜਿੰਨੇ ਵੀ ਆਪਣੇ ਫਿਲਮ ਦੇ ਵਿੱਚ ਚਾਹੀਦੇ ਹੁੰਦੇ ਆ, ਪਲੱਸ ਮੁੱਦੇ ਦੀ ਗੱਲ ਉਹ 'ਚ ਕੀਤੀ ਗਈ ਹੈ। ਉਹ ਕਈ ਵਾਰੀ ਉਦੋਂ ਦਾ ਪ੍ਰੈਸ਼ਰ ਆਉਂਦਾ ਕਿ ਹਾਂ ਫੋਨ ਇਹੋ ਜਿਹਾ ਆ ਜਾਂਦਾ, ਉਧਰ ਬੜੀ ਟੈਨਸ਼ਨ ਹੋ ਜਾਂਦੀ, ਅੱਛਾ ਆਹ ਕੰਮ ਹੋ ਗਿਆ, ਚਲੋ ਕੋਈ ਨਾ, ਫਿਰ ਉਹ ਸਾਰਾ ਉਸ ਚੀਜ਼ ਨੂੰ ਭੁਲਾ ਕੇ ਫਿਰ ਜੋ ਆਪਣੀ ਜ਼ਿੰਮੇਵਾਰੀ ਆ ਉਹਨੂੰ ਨਿਭਾਉਣ ਦੀ ਕੋਸ਼ਿਸ਼। ਇਹ ਚੀਜ਼ਾਂ ਦਾ ਸਾਹਮਣਾ ਕਰਨਾ ਪੈਂਦਾ। ਅੱਛਾ ਠੀਕ ਆ, ਫਤਿਹ ਹੈਗੇ, ਚੱਲ ਲੱਗੀ ਰਹਿਣ ਦੋ, ਕੋਈ ਚੱਕਰ ਨਹੀਂ, ਐਵੇਂ ਜਿਹੇ ਹੋ ਜਾਂਦਾ ਕਈ ਵਾਰੀ। ਆਸ-ਪਾਸ ਵਾਲੇ ਸਾਰੇ ਇਗਨੋਰ ਕਰਕੇ ਇੱਕ ਬੰਦੇ ਤੇ ਅਟਰੈਕਸ਼ਨ ਜਾਂਦੀ, ਅੱਛਾ ਉਹ ਫਤਿਹ ਸਿੰਘ ਜੀ ਆ ਜਾਓ ਭਾਜੀ, ਆ ਜਾਓ ਬੈਠੋ। ਤੇ ਆਪਾਂ ਫਿਰ ਉਧਰੋਂ ਭਾਜੀ ਅਸੀਂ ਤਾਂ ਆਪਣੇ ਬਿੱਲ ਬਾਕੀ ਸੀਗਾ ਉਹ ਕੱਟਣ ਆਏ ਸੀ ਮੀਟਰ। ਭਾਜੀ ਯਾਰ ਤੁਸੀਂ ਬਿੱਲ ਕੱਟੋ ਯਾਰ, ਕਮਾਲ ਕਰਦੇ ਹੋ ਯਾਰ ਭਾਜੀ, ਅਸੀਂ ਬਿੱਲ ਭਰਦੇ ਯਾਰ, ਤੁਸੀਂ ਬੈਠੋ ਚਾਹ ਪੀਓ ਫਲਾਨਾ ਢਿਮਕਾਣਾ। ਬੜੀ ਅੱਛੀ ਆ, ਕਿਰਪਾ ਮਾਲਕ ਦੀ। ਤੇ ਆਪਣਾ ਕੁਐਸਚਨ ਕੀ ਸੀ, ਭੁੱਲ ਗਿਆ।
ਸਤਿ ਸ਼੍ਰੀ ਅਕਾਲ, ਮੈਂ ਤੁਹਾਡੇ ਨਾਲ ਸੋਨੂ ਜਾਂਸਲਾ ਤੇ ਤੁਸੀਂ ਦੇਖ ਰਹੇ ਹੋ Freedom TV ਪੰਜਾਬ। ਅਕਸਰ ਦੇਖਦੇ ਹਾਂ ਅੱਜ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ ਤੇ ਸੋਸ਼ਲ ਮੀਡੀਆ ਦੀ ਅਗਰ ਗੱਲ ਕਰੀਏ ਤਾਂ ਪੰਜਾਬ ਦੇ ਅਗਰ ਹਾਲਾਤਾਂ ਦੀ ਗੱਲ ਕਰ ਲਈਏ ਤਾਂ ਬਹੁਤ ਕੁਝ ਨਿਕਲ ਕੇ ਸਾਹਮਣੇ ਆਉਂਦਾ, ਪਰ ਅੱਜ ਦੀ ਦੌੜ ਭੱਜ ਦੀ ਦੁਨੀਆ ਦੇ ਵਿੱਚ ਹਰ ਕੋਈ ਬੰਦਾ ਟੈਨਸ਼ਨ ਦੇ ਵਿੱਚ ਰਹਿੰਦਾ। ਕਿਸੇ ਨੂੰ ਪੈਸੇ ਦੀ ਟੈਨਸ਼ਨ ਹੈ, ਕਿਸੇ ਨੂੰ ਕੰਮਕਾਰ ਦੀ, ਕਿਸੇ ਨੂੰ ਕੋਠੀਆਂ ਕਾਰਾਂ ਦੀ। ਪਰ ਕਿਤੇ ਨਾ ਕਿਤੇ ਕਹਿੰਦੇ ਨੇ ਉਸ ਦੌਰਾਨ ਇੱਕ ਹਾਸੇ ਦੀ ਬੜੀ ਲੋੜ ਪੈਂਦੀ ਹੈ ਜਿਸ ਟਾਈਮ, ਕਿਉਂਕਿ ਕੋਈ ਵੀ ਕਾਮੇਡੀ ਤੁਸੀਂ ਰੀਲ ਦੇਖਦੇ ਹੋ, ਕੋਈ ਫਿਲਮ ਦੇਖਦੇ ਹੋ, ਉਹ ਇੱਕ ਦਵਾਈ ਦੀ ਤਰ੍ਹਾਂ ਅਸਰ ਕਰਦੀ ਹੈ। ਸੋ ਅੱਜ ਸਾਡੇ ਨਾਲ ਇੱਦਾਂ ਦੀ ਸ਼ਖਸੀਅਤ ਮੌਜੂਦ ਹੈ ਜਿਨ੍ਹਾਂ ਨੇ ਕਈ ਸਾਲ ਪਹਿਲਾਂ ਟਿਕਟੋਕ ਤੋਂ ਆਪਣਾ ਕਰੀਅਰ ਸ਼ੁਰੂ ਕੀਤਾ, ਪਰ ਅੱਜ ਇੱਕ ਵੱਡੇ ਸਟਾਰ ਜਿੱਦਾਂ ਕਹਿ ਦਈਏ ਚੰਗੀ ਫਿਲਮਾਂ ਦੇ ਵਿੱਚ ਕੰਮ ਕਰ ਚੁੱਕੇ ਨੇ ਤੇ ਨਵੀਂ ਉਹਨਾਂ ਦੀ ਫਿਲਮ ਆਉਣ ਵਾਲੀ ਹੈ, 14 ਨਵੰਬਰ ਨੂੰ ਰਿਲੀਜ਼ ਹੋਵੇਗੀ, ਇੱਕ ਤੇਰੇ ਕਰਕੇ। ਸੋ ਫਿਲਮ ਦੇ ਬਾਰੇ ਹੀ ਗੱਲਾਂ ਬਾਤਾਂ ਕਰਾਂਗੇ, ਹੋਰ ਤਮਾਮ ਗੱਲਾਂ ਬਾਤਾਂ ਰਹਿਣਗੀਆਂ ਐਂਟਰਟੇਨਮੈਂਟ ਬਾਰੇ। ਸੋ ਸਵਾਗਤ ਕਰਦੇ ਹਾਂ ਫਤਿਹ ਸਿੰਘ ਦਾ ਔਰ ਫਤਿਹ ਸਿੰਘ ਜੀ। ਭਾਜੀ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ।
ਸਤਿ ਸ੍ਰੀ ਅਕਾਲ ਜੀ, ਪਿਆਰ ਭਰੀ ਸਤਿ ਸ੍ਰੀ ਅਕਾਲ। ਸਾਡੇ ਆਨਲਾਈਨ ਦੇਖ ਰਹੇ, ਇਸ ਟੀਵੀ ਦੇ ਜ਼ਰੀਏ ਦੇਖ ਰਹੇ, Freedom TV ਦੇ ਜ਼ਰੀਏ ਦੇਖ ਰਹੇ ਸਾਨੂੰ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ।
Freedom TV। ਹੋਰ ਕਿੱਦਾਂ ਚੱਲਦਾ ਜੀ ਕੰਮ ਕਾਰ?
ਬਹੁਤ ਵਧੀਆ ਜੀ, ਚੜ੍ਹਦੀ ਕਲਾ, ਕਿਰਪਾ ਮਾਲਕ ਦੀ। ਬਾਕੀ
ਅੱਛਾ, ਕੀ ਕਹਿਣਾ ਚਾਹੋਗੇ ਹੁਣ? ਵੈਸੇ ਤਾਂ ਕਈ ਫਿਲਮਾਂ 'ਚ ਤੁਸੀਂ ਕੰਮ ਕਰ ਚੁੱਕੇ, ਹੁਣ ਇੱਕ ਹੋਰ ਫਿਲਮ ਆ ਰਹੀ ਹੈ ਤੇ ਇੱਕ ਤੇਰੇ ਕਰਕੇ, ਕਿਸ ਤਰ੍ਹਾਂ ਦਾ ਰਿਹਾ ਇਸ ਫਿਲਮ ਦੇ ਵਿੱਚ?
ਜੀ।
ਇਹ ਫਿਲਮ ਬੇਸਿਕਲੀ ਭਾਜੀ ਇੱਕ ਰਿਸ਼ਤਿਆਂ ਤੇ ਹੈ, ਇੱਕ ਪਰਿਵਾਰਕ ਫਿਲਮ ਹੈ। ਬੜੀ ਅੱਛੀ ਸਟੋਰੀ ਹੈ ਉਹਦੇ ਵਿੱਚ। ਸਾਡੇ ਬੰਟੀ ਜੰਡਵਾਲੀਆ ਭਾਜੀ, ਉਹਨਾਂ ਨੇ ਇਹ ਫਿਲਮ ਡਾਇਰੈਕਟ ਕੀਤੀ ਹੈ ਤੇ ਸਾਡੇ ਪ੍ਰੋਡਿਊਸਰ ਸਾਹਿਬ ਆ ਅਜੀਤ ਸਹਿਰਾ ਜੀ, ਰੀਤ ਵੜੇਚ ਮੈਡਮ ਆ, ਤੇ ਉਹਨਾਂ ਨੇ ਇਹ ਪ੍ਰੋਡਿਊਸ ਕੀਤੀ ਹੈ film. B town motion pictures ਦੇ ਬੈਨਰ ਹੇਠ ਇਹ ਫਿਲਮ ਆਪਣੇ ਕੱਲ੍ਹ ਰਿਲੀਜ਼ ਹੋ ਜਾਣੀ ਹੈ ਜੀ, 14 ਅਕਤੂਬਰ ਨੂੰ, 14 ਨਵੰਬਰ ਸੌਰੀ।
ਜੀ।
ਤੇ ਮਤਲਬ ਇੱਕ ਪਰਿਵਾਰਕ ਫਿਲਮ ਆ, ਆਪਾਂ ਕਹਿ ਦਿੰਦੇ ਹਾਂ ਕਿ ਰਸ ਉਹ 'ਚ ਸਾਰੇ ਹੀ ਆ, ਹਾਸਿਆਂ ਦਾ ਵੀ ਇਹ 'ਚ ਪਾਰਟ ਹੈਗਾ, ਸਾਰੇ ਇਮੋਸ਼ਨਸ ਜਿੰਨੇ ਵੀ ਆਪਣੇ ਫਿਲਮ ਦੇ ਵਿੱਚ ਚਾਹੀਦੇ ਹੁੰਦੇ ਆ, ਪਲੱਸ ਮੁੱਦੇ ਦੀ ਗੱਲ ਉਹ 'ਚ ਕੀਤੀ ਗਈ ਹੈ। ਬੜੀ ਅੱਛੀ ਫਿਲਮ ਆ, ਸਾਰਿਆਂ ਨੂੰ ਦੇਖਣੀ ਚਾਹੀਦੀ ਹੈ।
ਅੱਛਾ, ਜਿਸ ਤਰ੍ਹਾਂ ਦੇਖਦੇ ਹਾਂ ਕਿ ਤੁਸੀਂ ਤਾਂ ਬਹੁਤ ਕੁਝ ਦੇਖਿਆ, ਯਾਨੀ ਬਹੁਤ ਸਟਰਗਲ ਕੀਤਾ। ਅੱਜ ਦੇ ਸਮੇਂ ਦੇ ਵਿੱਚ ਦੇਖਿਆ ਜਾਂਦਾ ਕਿ ਇੱਕ ਕਾਮੇਡੀ ਕਰਨਾ ਬਹੁਤ ਔਖਾ ਹੁੰਦਾ। ਕਹਿੰਦੇ ਨੇ ਕਿ ਇੱਕ ਕਾਮੇਡੀ ਕਲਾਕਾਰ ਦੀ ਜਿਹੜੀ ਲਾਈਫ ਹੈ, ਉਹਦੇ ਚਿਹਰੇ ਦੇ ਪਿੱਛੇ ਬਹੁਤ ਕੁਝ ਯਾਨੀ ਲੁਕਿਆ ਹੁੰਦਾ। ਅਸੀਂ ਅਕਸਰ ਹੀ ਦੇਖਦੇ ਹਾਂ ਜਿਹੜੇ ਬਹੁਤ ਸਾਰੇ ਯਾਨੀ ਫਿਲਮ ਇੰਡਸਟਰੀ ਦੇ ਵਿੱਚ ਇੱਦਾਂ ਦੇ ਲੋਕ ਨੇ ਜਿਹੜੇ ਕਾਮੇਡੀ ਕਰਦੇ ਨੇ, ਲੋਕਾਂ ਨੂੰ ਹਸਾਉਂਦੇ ਨੇ, ਪਰ ਉਹਨਾਂ ਦੀ ਰੀਅਲ ਲਾਈਫ ਦੇ ਵਿੱਚ ਇੱਕ ਕਹਿੰਦੇ ਨੇ ਕਿ ਇੱਕ ਸਟੋਰੀ ਹੁੰਦੀ ਹੈ। ਕਿਸ ਤਰ੍ਹਾਂ ਦਾ ਲੱਗਦਾ ਇੱਕ ਲੋਕਾਂ ਨੂੰ ਹਸਾਉਣਾ? ਤੇ ਇੱਕ ਕਹਿੰਦੇ ਨੇ ਤੁਹਾਡਾ ਚਿਹਰਾ ਤਾਂ ਇੱਕ ਇੱਦਾਂ ਦਾ ਹੈ ਕਿ ਬਹੁਤ ਪਿਆਰਾ ਜਿਹਾ ਚਿਹਰਾ ਹੈ ਔਰ ਤੁਹਾਡੀ ਮੁਸਕਾਨ ਵੀ, ਆਵਾਜ਼ ਵੀ ਬਹੁਤ ਵਧੀਆ ਲੱਗਦਾ ਹੈ। ਯਾਨੀ ਕੀ ਕਹਿਣਾ ਚਾਹੋਗੇ, ਲੋਕਾਂ ਨੂੰ ਹਸਾਉਣਾ ਕਿੰਨਾ ਕੁ ਔਖਾ ਲੱਗਦਾ?
ਪਹਿਲਾਂ ਤਾਂ thank you ਇਸ ਕਮਿਟਮੈਂਟ ਲਈ <laughs> ਤੁਹਾਡੇ। ਤੇ ਹਸਾਉਣਾ ਭਾਜੀ ਮੇਰਾ ਖਿਆਲ ਹੈ ਕਿ ਆਪਾਂ ਕਲਾਕਾਰ ਹਾਂ ਹਨਾ, ਆਪਾਂ ਨੂੰ ਪਰਮਾਤਮਾ ਨੇ ਕੋਈ ਬਖਸ਼ਿਸ਼ ਕੀਤੀ ਹੈ ਚੀਜ਼, ਤਾਂ ਉਹਨੂੰ ਆਪਾਂ ਜੋ ਆਪਣੇ ਅੰਦਰ ਪਾ ਕੇ ਭੇਜਿਆ ਉਹ ਲੋਕਾਂ ਦੇ ਸਾਹਮਣੇ ਲਿਆਉਣ ਦੇ ਵਿੱਚ ਆਪਣਾ ਉਹ ਵੱਡਾਪਣ ਆ ਜਾਂ ਕੁਛ ਵੀ ਲਾ ਲਓ, ਜਾਂ ਪਰਮਾਤਮਾ ਨੇ ਜੋ ਆਪਾਂ ਨੂੰ ਇੱਕ ਜ਼ਿੰਮੇਵਾਰੀ ਦਿੱਤੀ ਹੈ ਉਹ ਪੂਰੀ ਕਰ ਰਹੇ, ਮੇਰੇ ਖਿਆਲ ਤਾਂ ਇਹੀ ਹੈ। ਤੇ ਬਾਕੀ ਪਰਸਨਲ ਜ਼ਿੰਦਗੀ ਤੇ ਜਿਹੜੀ ਇਹ ਆ ਇੱਕ ਜੋ ਆਪਣੇ ਤੋਂ ਲੋਕ ਚਾਹੁੰਦੇ ਆ, ਉਹਦੇ ਵਿੱਚ ਫਰਕ ਤਾਂ ਥੋੜ੍ਹਾ ਜਿਹਾ ਹੁੰਦਾ ਹੀ ਆ। ਹੁਣ ਆਪਾਂ ਨੂੰ ਕਈ ਵਾਰੀ ਐਵੇਂ ਹੁੰਦਾ ਵੀ ਘਰੇ ਕੋਈ ਹੋਰ ਸਿਚੁਏਸ਼ਨ ਚੱਲ ਰਹੀ ਹੈ, ਪਰ ਆਪਾਂ ਨੂੰ ਸਟੇਜ 'ਤੇ ਲਾ ਲਓ ਜਾਂ ਕੈਮਰੇ ਦੇ ਸਾਹਮਣੇ ਉਸ ਤਰੀਕੇ ਨਾਲ ਪੇਸ਼ ਹੋਣਾ ਪੈਂਦਾ। ਪਰ ਇਹ ਕਲਾਕਾਰ ਦਾ ਇੱਕ ਫਰਜ਼ ਵੀ ਹੈ ਮੇਰੇ ਖਿਆਲ, ਕਲਾਕਾਰਾਂ ਦੀ ਆਹੀ ਹੁੰਦੀ ਹੈ ਜ਼ਿੰਦਗੀ। <laughs>
ਕਦੇ ਐਦਾਂ ਹੋਇਆ ਫਤਿਹ ਸਿੰਘ ਜੀ ਕਿ ਯਾਨੀ ਸੀਨ ਹੋਵੇ ਹਸਾਣ ਦਾ ਤੇ ਇੱਕ ਟੈਨਸ਼ਨ ਬਹੁਤ ਹੈ ਦਿਮਾਗ ਤੇ, ਕੋਈ ਫੈਮਿਲੀ ਯਾਨੀ ਟੈਨਸ਼ਨ ਹੁੰਦੀ ਹੈ, ਪਰ ਕਹਿੰਦੇ ਨੇ ਕਿ ਜਨਤਾ ਨੂੰ ਹਸਾਉਣਾ ਇੱਕ ਕਿਰਦਾਰ ਤਾਂ ਕਰਨਾ ਹੀ ਪੈਂਦਾ।
ਜੀ।
ਕਦੇ ਇੱਦਾਂ ਦੀ ਯਾਨੀ ਹੋਈ ਹੈ ਸਿਚੁਏਸ਼ਨ, ਜਿੱਦਾਂ ਦੀ ਆਈ ਹੈ ਕਦੇ ਕਿਰਦਾਰ ਦੇ ਵਿੱਚ?
ਹਾਂਜੀ ਹਾਂ, ਕੰਮ ਨੂੰ ਲੈ ਕੇ ਹੁੰਦਾ ਕਈ ਵਾਰੀ। ਚਲੋ ਫੈਮਿਲੀ ਬਾਬੇ ਦੀ ਕਿਰਪਾ ਨਾਲ, ਮਹਾਰਾਜ ਦੀ ਕਿਰਪਾ ਨਾਲ ਸਾਰਾ ਕੁਛ ਬੜਾ ਵਧੀਆ, ਸਾਰੇ ਸਪੋਰਟ ਕਰਦੇ ਆ। ਤਾਂ ਉਹ ਕੋਈ ਕੰਮ ਦਾ ਕਈ ਵਾਰੀ ਇਹ ਹੁੰਦੀ ਹੈ ਜਿਹੜਾ ਆਪਾਂ ਮੈਂ ਮਾਫੀ ਚਾਹੁੰਦਾ ਵੀ ਇਹ ਹਜੇ ਤੱਕ ਮੈਂ ਪਾਰਟ ਟਾਈਮ ਹੀ ਕਰ ਰਿਹਾ, ਉਹਦਾ ਮੈਂ ਜੌਬ ਕਰਦਾ ਹਾਂ ਤਾਂ ਉਹ ਕਈ ਵਾਰੀ ਉਦੋਂ ਦਾ ਪ੍ਰੈਸ਼ਰ ਆਉਂਦਾ ਕਿ ਹਾਂ ਫੋਨ ਇਹੋ ਜਿਹਾ ਆ ਜਾਂਦਾ, ਉੱਧਰ ਬੜੀ ਟੈਨਸ਼ਨ ਹੋ ਜਾਂਦੀ, ਅੱਛਾ ਆਹ ਕੰਮ ਹੋ ਗਿਆ, ਚਲੋ ਕੋਈ ਨਾ, ਫਿਰ ਉਹ ਸਾਰਾ ਉਸ ਚੀਜ਼ ਨੂੰ ਭੁਲਾ ਕੇ ਫਿਰ ਜੋ ਆਪਣੀ ਜ਼ਿੰਮੇਵਾਰੀ ਆ ਉਹਨੂੰ ਨਿਭਾਉਣ ਦੀ ਕੋਸ਼ਿਸ਼ ਕਰੀਦੀ ਹੈ।
ਵੈਸੇ ਜਿੱਦਾਂ ਤੁਸੀਂ ਕਿਹਾ ਫਤਿਹ ਸਰ ਕਿ ਯਾਨੀ ਤੁਸੀਂ ਜੌਬ ਵੀ ਕਰਦੇ ਹੋ, ਮੈਂ ਸੋਚਿਆ ਕਿ ਤੁਸੀਂ ਬਿਜਲੀ ਮਹਿਕਮੇ 'ਚ ਹੋ। ਸੁਣਿਆ ਕਿ ਕਹਿੰਦੇ ਨੇ ਕਿ ਜਿਸ ਟਾਈਮ ਫੇਮਸ ਹੋਏ ਸੀ, ਕਿਉਂਕਿ ਲੋਕ ਕਹਿੰਦੇ ਸੀ ਕਿ ਜਿਸ ਟਾਈਮ ਜਾਂਦੇ ਸੀ ਤੁਸੀਂ ਜਾਂ ਕਿਸੇ ਦੀ ਕੁੰਡੀ ਫੜ ਲਿੱਤੀ, ਕਹਿੰਦੇ ਸੀ ਯਾਰ ਮੈਂ ਤਾਂ ਤੁਹਾਡਾ ਫੈਨ ਆ, ਹੈਨਾ?
ਜੀ ਜੀ। ਹਾਂ
ਬਾਅਦ ਦੇ ਵਿੱਚ ਇਸ ਦੇ ਵਿੱਚ ਵੀ ਤੁਹਾਨੂੰ ਪਰੇਸ਼ਾਨੀਆਂ ਆਈ?
<laughs> ਜੀ ਹਾਂ, ਇੱਦਾਂ ਦੇ ਕਈ ਇੰਸੀਡੈਂਟ ਹੁੰਦੇ ਆ ਕਿ ਆਪਣੀ ਇਮੇਜ ਉੱਦਾਂ ਦੀ ਬਣਦੀ ਆ ਲੋਕਾਂ ਦੇ ਵਿੱਚ। ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਪਲੇਟਫਾਰਮ ਹੈ ਨਾ, ਤਾਂ ਉਹ ਲੋਕ ਦੇਖਦੇ ਰਹਿੰਦੇ ਆ, ਉਹ ਫਿਰ ਉੱਦਾਂ ਦਾ ਆਪਣੇ ਬਾਰੇ ਸੋਚਣ ਲੱਗ ਜਾਂਦੇ ਆ। ਹੁਣ ਆਪਾਂ ਜਦੋਂ ਆਪਦੇ ਪ੍ਰੋਫੈਸ਼ਨ ਡਿਊਟੀ 'ਤੇ ਆ, ਤਾਂ ਉਸ ਟਾਈਮ ਆਪਾਂ ਨੂੰ ਡਿਊਟੀ ਦਾ ਮੇਨ ਰੱਖਣਾ ਪੈਂਦਾ, ਤਾਂ ਜਦੋਂ ਲੋਕਾਂ 'ਚ ਜਾਂਦੇ ਆ ਤਾਂ ਉਦੋਂ ਇਹ ਚੀਜ਼ਾਂ ਦਾ ਸਾਹਮਣਾ ਕਰਨਾ ਪੈਂਦਾ। ਅੱਛਾ ਠੀਕ ਆ, ਫਤਿਹ ਹੈਗੇ, ਚੱਲ ਲੱਗੀ ਰਹਿਣ ਦੋ, ਕੋਈ ਚੱਕਰ ਨਹੀਂ, ਐਵੇਂ ਜਿਹੇ ਹੋ ਜਾਂਦਾ ਕਈ ਵਾਰੀ। ਤੇ ਉਹ ਫਿਰ ਲੋਕਾਂ ਦਾ ਇਹ 'ਚ ਦੋਸ਼ ਨਹੀਂ ਗਾ, ਕਿਉਂਕਿ ਉਹਨਾਂ ਨੇ ਆਪਾਂ ਨੂੰ ਉਸ ਹਿਸਾਬ ਨਾਲ ਦੇਖਿਆ, ਉਵੇਂ ਨਹੀਂ ਦੇਖਿਆ। ਆਪਾਂ ਉਦੋਂ ਡਿਊਟੀ 'ਤੇ ਹੁੰਦੇ ਹਾਂ, ਤਾਂ ਬਹੁਤ ਚੀਜ਼ਾਂ ਇੱਦਾਂ ਦੀਆਂ, ਮਤਲਬ ਕਈ ਕਿੱਸੇ ਆ ਇਹਦੇ।
ਕੋਈ ਕਿੱਸਾ ਸਾਨੂੰ ਵੀ ਸਾਂਝਾ ਕਰ ਦਿਓ। ਕਹਿੰਦੇ ਮੈਂ ਸੁਣਿਆ ਕਿ ਯਾਨੀ ਕਿ ਕਈ ਵਾਰੀ ਇਦਾਂ ਹੁੰਦਾ ਕਿ ਸਟਾਫ ਮੈਂਬਰ ਹੁੰਦੇ ਨੇ ਜਾਂ ਅਫਸਰ ਹੁੰਦੇ ਨੇ, ਉਹ ਕਹਿੰਦੇ ਹੋਣੇ ਯਾਰ ਤੇਰੇ ਫੇਮਸ ਹੋਣ ਨਾਲ ਸਾਨੂੰ ਕਾਹਨੂੰ ਘਾਟਾ ਪੈਂਦਾ, ਕਦੇ ਇਦਾਂ ਹੋਇਆ?
<laughs> ਹਾਂ, ਉਹ ਖੁਸ਼ ਹੁੰਦੇ ਆ ਚਲੋ ਇਸ ਚੀਜ਼ ਤੋਂ ਵੀ ਸਾਰੇ ਬੜੇ ਆਪਣੇ ਮਤਲਬ ਮੈਂ ਆਪਣੇ ਆਪ ਨੂੰ ਸੁਭਾਗਸ਼ਾਲੀ ਸਮਝਦਾ ਇਸ ਚੀਜ਼ ਨੂੰ ਲੈ ਕੇ ਕਿ ਆਪਾਂ ਨੂੰ ਸਾਰੇ ਸਪੋਰਟ ਕਰਦੇ ਆ, ਜੋ ਵੀ ਆਪਣੇ ਸਾਥੀ ਕਰਮਚਾਰੀ ਆ, ਸਾਡੇ ਅਫਸਰ ਸਾਹਿਬਾਨ, ਸਾਰੇ ਇਸ ਚੀਜ਼ ਨੂੰ ਲੈ ਕੇ ਵਧੀਆ ਸਮਝਦੇ ਵੀ ਚਲੋ ਤੈਨੂੰ ਲੋਕ ਜਾਣਦੇ ਆ ਜਾਂ ਜੋ ਵੀ ਆ ਤੇਰਾ ਇੱਕ ਬਣਿਆ ਹੋਇਆ ਮੁਕਾਮ, ਤਾਂ ਸਾਨੂੰ ਵੀ ਖੁਸ਼ੀ ਹੁੰਦੀ ਹੈ ਇਸ ਚੀਜ਼ ਨੂੰ ਲੈ ਕੇ। ਪਰ ਡਿਊਟੀ ਵੇਲੇ ਮੈਂ ਡਿਊਟੀ ਕਰਦਾ, ਆਪਦੀ ਪੂਰੀ ਜ਼ਿੰਮੇਵਾਰੀ ਨਾਲ ਕਰਦਾ ਡਿਊਟੀ, ਤੇ ਬਹੁਤ ਸਾਰੀਆਂ ਚੀਜ਼ਾਂ ਹੈਗੀਆਂ ਜਿਹੜੀਆਂ <laughs> ਚੱਲਦੀਆਂ ਰਹਿੰਦੀਆਂ ਜ਼ਿੰਦਗੀ 'ਚ।
ਕੋਈ ਕਿੱਸਾ ਸਾਂਝਾ ਕਰੋਗੇ ਇਦਾਂ ਦਾ ਕਿ ਡਿਊਟੀ ਟਾਈਮ ਦੇ ਵਿੱਚ ਕੋਈ ਇਦਾਂ ਦਾ ਹੋਇਆ ਹੋਵੇ ਕਿ ਕੁਝ ਕਿੱਸਾ ਕਿ ਹਾਸਾ ਵੀ ਹੋਵੇ, ਥੋੜਾ ਜਿਹਾ ਦਰਦ ਵੀ ਹੋਵੇ?
<laughs> ਹਾਂਜੀ, ਉਹੀ ਆ। ਇੱਕ ਵਾਰੀ ਅਸੀਂ ਸਾਡਾ ਹੁਣ ਕੰਮ ਹੈਗਾ ਵੀ ਰਿਕਵਰੀ, ਮਤਲਬ ਆਪਾਂ ਲੋਕਾਂ ਤੋਂ ਬਿੱਲ ਭਰਾਉਣੇ ਹੁੰਦੇ ਆ, ਤਾਂ ਉਦੋਂ ਜਦੋਂ ਜਾਂਦੇ ਆ ਤਾਂ ਨਾਲ ਸਾਡੇ ਗੱਡੀ ਹੁੰਦੀ ਆ, ਪੂਰਾ ਲਾਮ ਲਸ਼ਕਰ ਤੇ ਅਸੀਂ ਗਏ ਆ, ਤੇ ਉਹ ਜਦੋਂ ਪਹੁੰਚੇ ਉਹਨਾਂ ਦੇ ਘਰੇ ਅਗਲਿਆਂ ਦੇ, ਤਾਂ ਉਹ ਆਸ-ਪਾਸ ਵਾਲੇ ਸਾਰੇ ਇਗਨੋਰ ਕਰਕੇ ਇੱਕ ਬੰਦੇ ਤੇ ਅਟਰੈਕਸ਼ਨ ਜਾਂਦੀ, ਅੱਛਾ ਉਹ ਫਤਿਹ ਸਿੰਘ ਜੀ, ਆ ਜਾਓ ਭਾਜੀ, ਆ ਜਾਓ, ਬੈਠੋ। ਤੇ ਆਪਾਂ ਫਿਰ ਉਧਰੋਂ, ਭਾਜੀ ਅਸੀਂ ਤਾਂ ਆਪਣੇ ਬਿੱਲ ਬਾਕੀ ਸੀਗਾ ਉਹ ਕੱਟਣ ਆਏ ਸੀ ਮੀਟਰ। ਭਾਜੀ ਯਾਰ ਤੁਸੀਂ ਬਿੱਲ ਕੱਟੋ ਯਾਰ, ਕਮਾਲ ਕਰਦੇ ਹੋ ਯਾਰ ਭਾਜੀ, ਅਸੀਂ ਬਿੱਲ ਭਰਦੇ ਯਾਰ, ਤੁਸੀਂ ਬੈਠੋ ਚਾਹ ਪੀਓ, ਫਲਾਨਾ ਢਿਮਕਾਣਾ ਜੇ ਉਹ, ਤੇ ਸੇਵਾ ਕਰਕੇ ਤੇ ਤੋਰ ਦਿੰਦੇ, ਬਿੱਲ ਵਿਚਾਲੇ ਦੇ ਵਿਚਾਲੇ ਰਹਿ ਜਾਂਦਾ।
ਅੱਛਾ ਜੀ,
ਅਫਸਰ ਕਹਿੰਦੇ ਬਾਅਦ ਚ, ਯਾਰ ਤੂੰ ਇੱਥੇ ਹੀ ਰਹਿ, ਜੀਐਸਐਸ ਗ੍ਰਿਡ ਚ ਸੰਭਾਲ, ਅਸੀਂ ਜਾਵਾਂਗੇ, ਤੈਨੂੰ ਨਹੀਂ ਲੈ ਕੇ ਜਾਂਦੇ। ਐਵੇਂ ਦੇ ਕਈ ਵਾਰੀ ਹੋਏ।
ਗੱਲ ਸਹੀ ਹੈ, ਬੜੀ ਵੈਸੇ ਘੈਂਟ ਗੱਲ ਹੈ ਕਿ ਪਿਆਰ ਲੋਕ ਤੁਹਾਨੂੰ ਬਹੁਤ ਕਰਦੇ ਨੇ ਜਿਸ ਤਰੀਕੇ ਦੇ ਨਾਲ, ਕਿਉਂਕਿ ਫਿਰ ਕੱਟਣ ਨੂੰ ਵੀ ਕਹਿੰਦੇ ਬਿੱਲ ਕੱਟਣ ਨੂੰ ਵੀ ਜੀ ਨਹੀਂ ਕਰਦਾ ਹੋਣਾ, ਹੈ ਕਿ ਨਹੀਂ?
ਜੀ ਜੀ।
ਹਾਂਜੀ।
ਹਾਂਜੀ
ਅੱਛਾ, ਕਿਸ ਤਰ੍ਹਾਂ ਦੇਖਦੇ ਹੋ ਕਿ ਮੈਂ ਦੇਖਿਆ ਕਿ ਇੰਟਰਵਿਊ ਵੀ ਵੈਸੇ ਤੁਹਾਡੇ ਮੈਂ ਬਹੁਤ ਦੇਖੇ ਨੇ, ਕਿਉਂਕਿ ਕਹਿੰਦੇ ਨੇ ਇੱਕ ਇਸ ਮੁਕਾਮ ਤੇ ਪਹੁੰਚਣ ਵਾਸਤੇ ਯਾਨੀ ਸਟਰਗਲ ਵੀ ਤੁਸੀਂ ਬਹੁਤ ਕੀਤਾ। ਫੈਮਿਲੀ ਬੈਕਗ੍ਰਾਉਂਡ ਦੇ ਵਿੱਚ ਵੀ ਮੈਂ ਸੁਣਿਆ ਕਿ ਕਾਫੀ ਪਹਿਲਾਂ ਤੁਹਾਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ। ਕੀ ਕੀ ਤੁਹਾਨੂੰ ਲੱਗਦਾ ਕਿ ਇੱਥੇ ਤੱਕ ਪਹੁੰਚਣਾ ਆਸਾਨ ਰਿਹਾ?
ਹਾਂਜੀ।
ਇਹ ਜਰਨੀ ਹੈ ਭਾਜੀ, ਇੱਕ ਹਰ ਇਨਸਾਨ ਦੀ ਇੱਕ ਹੁੰਦੀ ਹੈ ਹਨਾ, ਜਰਨੀ ਹੁੰਦੀ ਹੈ। ਤਾਂ ਆਪਣਾ ਵੀ ਵਧੀਆ, ਚਲੋ ਇਹ ਮੈਂ ਆਪਣੇ ਆਪ ਨੂੰ ਲੱਕੀ ਸਮਝਦਾ ਹਮੇਸ਼ਾ, ਮੈਂ ਸ਼ੁਕਰੀਆ ਵੀ ਕਰਦਾ ਪਰਮਾਤਮਾ ਦਾ ਕਿ ਚੀਜ਼ਾਂ ਬੜੀਆਂ ਵਧੀਆ ਵਧੀਆ ਹੁੰਦੀਆਂ ਰਹੀਆਂ।
ਹੂੰ
ਸਾਰਾ ਕੁਝ ਵਾਹਿਗੁਰੂ ਦੀ ਕਿਰਪਾ ਨਾਲ। ਪਹਿਲਾਂ ਅਸੀਂ ਪੰਜਾਬ ਰਹਿੰਦੇ ਸੀ 1996 'ਚ, ਫਿਰ ਅਸੀਂ ਰਾਜਸਥਾਨ ਸ਼ਿਫਟ ਹੋਏ। ਪਾਪਾ ਜੀ ਇੱਥੇ ਦੁੱਧ ਦਾ ਕੰਮ ਕਰਦੇ ਸੀ, ਉੱਥੇ ਜਾ ਕੇ ਗੁਰੂ ਘਰ ਸੇਵਾ ਕਰਨ ਲੱਗੇ। ਸ਼ੁਰੂ ਤੋਂ ਅੰਮ੍ਰਿਤ ਛਕਿਆ ਹੋਇਆ ਸੀ ਉੱਥੇ। ਭਾਜੀ ਉਹਨਾਂ ਦਾ, ਆਪਣੇ ਮੇਰੇ ਪਾਪਾ ਜੀ ਉਹਨਾਂ ਦਾ ਤੇ ਮੰਮੀ ਉਹਨਾਂ ਦਾ ਅੰਮ੍ਰਿਤ ਛਕਿਆ ਹੋਇਆ ਸੀਗਾ। ਤਾਂ ਉਹ ਪਿੰਡ ਦੇ ਬੰਦਿਆਂ ਨੇ ਜਦੋਂ ਦੇਖਿਆ ਕਿ ਇੱਕ ਅੰਮ੍ਰਿਤ ਛਕਿਆ ਹੋਇਆ ਬੰਦਾ ਉਹ ਸਾਡੇ ਪਿੰਡ ਦੇ ਵਿੱਚ ਆਇਆ, ਤਾਂ ਗੁਰੂ ਘਰ ਉਦੋਂ ਮਤਲਬ ਪਿੰਡ ਦੇ ਸਿੰਘ ਸੀਗੇ ਕੁਛ, ਉਹ ਸੇਵਾ ਕਰਦੇ ਸੀ।
ਹੂੰ
ਤਾਂ ਫਿਰ ਉਹਨਾਂ ਨੇ ਪ੍ਰੋਪਰ ਪਾਪਾ ਜੀ ਦੀ ਡਿਊਟੀ ਲਾਈ ਕਿ ਹੁਣ ਤੁਸੀਂ ਇਸ ਜਗ੍ਹਾ 'ਤੇ ਸੇਵਾ ਕਰਨੀ। ਤੇ ਪਾਪਾ ਜੀ ਹੁਣ ਉਸੇ ਗੁਰਦੁਆਰਾ ਸਾਹਿਬ 'ਚ ਪਿੰਡ ਵਾਲੇ 'ਚ 30 ਸਾਲ ਹੋ ਗਏ ਸੇਵਾ ਕਰਦੇ ਨੂੰ। ਅੱਜ ਵੀ ਉਹ ਹੈੱਡ ਗ੍ਰੰਥੀ ਆਪਣੇ ਗੁਰਦੁਆਰਾ ਸਾਹਿਬ 'ਚ ਸੇਵਾ ਕਰਦੇ ਆ ਮੁੱਖ ਸੇਵਾਦਾਰ ਦੇ ਤੌਰ 'ਤੇ।
ਅੱਛਾ ਜੀ।
ਤੇ ਉੱਥੋਂ ਜਦੋਂ ਅਸੀਂ ਆਏ ਪੰਜਾਬ 'ਚ, ਇੱਥੇ ਆ ਕੇ ਆਏ ਤਾਂ ਜ਼ਮੀਨ ਦੇ ਸਿਲਸਿਲੇ 'ਚ ਸੀਗੇ। ਫਿਰ ਇੱਥੇ ਆ ਕੇ ਅਸੀਂ ਚਾਰੇ ਭੈਣ ਭਰਾ ਪੜ੍ਹਨ ਲੱਗ ਗਏ।
ਹੂੰ ਹੂੰ
ਪਾਪਾ ਜੀ ਦਾ ਕੰਮ ਗੁਰੂ ਘਰ ਦੇ ਵਿੱਚ ਜਿਵੇਂ ਉਹਨਾਂ ਦੀ ਡਿਊਟੀ ਲੱਗ ਗਈ, ਤਾਂ ਬੜੀਆਂ ਵਧੀਆ ਹੁੰਦੀਆਂ ਰਹੀਆਂ ਚੀਜ਼ਾਂ। ਫਿਰ ਪੜ੍ਹਾਈ ਪੂਰੀ ਕੀਤੀ ਤਾਂ ਨੌਕਰੀ ਮਿਲ ਗਈ। ਤੇ ਆਪਣੇ ਜਿਹੜੇ ਮੱਧ ਵਰਗੀ ਪਰਿਵਾਰ ਆ, ਉਹਨਾਂ ਦਾ ਸਭ ਤੋਂ ਵੱਡਾ ਟੀਚਾ ਇਹੀ ਹੁੰਦਾ ਵੀ ਜਵਾਕ ਆਪਦੇ ਪੈਰਾਂ 'ਤੇ ਸਟੈਬਲਿਸ਼ ਹੋ ਗਿਆ, ਖੜਾ ਹੋ ਗਿਆ, ਤਾਂ ਬਸ ਓਕੇ ਆ, ਹੁਣ ਕਾਮਯਾਬ ਆ।
ਜੀ।
ਉਹ ਤੋਂ ਬਾਅਦ ਫਿਰ ਵਿਆਹ ਹੋ ਗਿਆ, ਬਾਅਦ 'ਚ ਸਾਰਾ ਕੁਝ ਹੋ ਗਿਆ, ਫਿਰ ਵਧੀਆ।
ਵਿਆਹ ਹੋ ਗਿਆ ਫਿਰ ਸਾਰਾ ਕੁਝ ਹੋ ਗਿਆ, ਸਹੀ ਗੱਲ ਹੈ।
ਹਾਂਜੀ, ਬੜੀ ਮੈਂ ਫੈਮਿਲੀ ਵੱਲੋਂ ਉਹ ਗੱਲ ਕਰਦਾ ਕਿ ਭੈਣ ਭਰਾ, ਮਾਤਾ ਪਿਤਾ, ਬੱਚੇ, ਵਾਈਫ, ਸਾਰੇ ਹੀ ਬੜੇ ਪਰਮਾਤਮਾ ਦੀ ਕਿਰਪਾ ਨਾਲ ਬੜੇ ਵਧੀਆ ਸੀਗੇ। ਤੇ ਉਹਨਾਂ ਦੇ ਸਪੋਰਟ ਨਾਲ ਅੱਜ ਜਿਹੜਾ ਵੀ ਇੱਕ ਮੈਂ ਉਹ ਪਹਿਲਾਂ ਕਹਿੰਦਾ ਹੁੰਦਾ ਵੀ ਸਫ਼ਰ ਬੜਾ ਲੰਬਾ, ਉਹਦੀ ਇੱਕ ਦੋ ਪੌੜੀਆਂ ਉਹਨੂੰ ਮੁਕਾਮ ਹਾਸਲ ਕੀਤਾ ਵੀ ਇੱਕ ਦੋ ਪੌੜੀਆਂ ਚੜ੍ਹ ਲਈਆਂ।
ਹੂੰ ਵੈਸੇ ਮੈਨੂੰ ਲੱਗਦਾ ਨਹੀਂ ਹੈਗਾ ਕਿ ਤੁਹਾਨੂੰ ਕਿਸੇ ਦਾ ਜ਼ਿਆਦਾ ਯਾਨੀ ਜਿੱਦਾਂ ਯਾਨੀ ਸਟਰਗਲ ਕਰਨ ਦੇ ਵਿੱਚ ਫੈਮਿਲੀ ਦੇ ਜ਼ਿਆਦਾ ਸੁਣਨਾ ਪਿਆ ਹੋਣਾ, ਕਿਉਂਕਿ ਤੁਸੀਂ ਕਿਹਾ ਕਿ ਜੌਬ ਵੀ ਮਿਲ ਗਈ ਸੀ। ਕਈ ਵਾਰੀ ਮੈਂ ਬਹੁਤ ਲੋਕਾਂ ਦੇ ਨਾਲ ਇੰਟਰਵਿਊ ਕੀਤਾ, ਉਹ ਕਹਿੰਦੇ ਨੇ ਕਿ ਸਾਨੂੰ ਘਰਦਿਆਂ ਤੋਂ, ਡੈਡੀ ਤੋਂ ਯਾਨੀ ਝਿੜਕਾਂ ਪੈਂਦੀਆਂ, ਉਹ ਕੰਜਰਾ ਕਿਹੜੇ ਰਾਹ ਤੇ ਪੈ ਗਿਆ। ਕਦੇ ਐਦਾਂ ਹੋਇਆ ਕਿ ਵੈਸੇ ਤਾਂ ਤੁਸੀਂ ਕਹਿੰਦੇ ਹੋ ਕਿ ਜੌਬ ਪਹਿਲਾਂ ਹੀ ਮਿਲ ਗਈ ਸੀ ਤੁਹਾਨੂੰ, ਹੈ ਨਾ? ਯਾਨੀ ਜੌਬ ਪਹਿਲਾਂ ਮਿਲ ਗਈ ਸੀ ਜਾਂ ਫਿਰ ਉਸ ਤੋਂ ਬਾਅਦ ਤੁਸੀਂ ਇਹ ਕੰਮ ਸ਼ੁਰੂ ਕੀਤਾ, ਕਿਸ ਤਰ੍ਹਾਂ?
ਨਹੀਂ, ਸ਼ੌਕ ਤਾਂ ਚਲੋ ਸ਼ੁਰੂ ਤੋਂ ਸੀਗਾ, ਪਰ ਕੰਮ ਮੈਂ ਜੌਬ ਮਿਲਣ ਤੋਂ 5-6 ਸਾਲਾਂ ਬਾਅਦ ਸ਼ੁਰੂ ਕੀਤਾ। ਮਤਲਬ ਟਿਕਟੋਕ ਆਇਆ ਸੀ, ਮੈਂ ਕਿਹਾ ਚਲੋ ਯਾਰ ਅੰਦਰ ਜਿਹੜਾ ਕੀੜਾ ਜਿਹਾ ਉਹ ਆਪਾਂ ਆਹ ਪਲੇਟਫਾਰਮ ਹੈਗਾ ਇੱਥੇ ਕੱਢ ਲੈਂਦੇ ਹਾਂ, ਹਨਾ।
ਅੱਛਾ ਜੀ। ਹੂੰ
ਵੀ ਉਵੇਂ ਸ਼ੌਂਕੀਆ ਤੌਰ 'ਤੇ ਸ਼ੁਰੂ ਕੀਤਾ ਸੀ। ਚਲੋ ਮੈਂ ਦਰਸ਼ਕਾਂ ਦਾ ਧੰਨਵਾਦ ਕਰਨਾ ਚਾਹੁੰਦਾ ਕਿ ਉਹਨਾਂ ਨੇ ਇੰਨਾ ਪਿਆਰ ਦਿੱਤਾ ਉਸ ਚੀਜ਼ ਨੂੰ ਕਿ ਅੱਜ ਠੀਕ ਆ, ਵਧੀਆ, ਬੜੀ ਅੱਛੀ ਆ, ਕਿਰਪਾ ਮਾਲਕ ਦੀ। ਤੇ ਆਪਣਾ ਕੁਐਸਚਨ ਕੀ ਸੀ, ਭੁੱਲ ਗਿਆ ਮੈਂ।
ਕਿ ਕਈ ਵਾਰੀ ਐਦਾਂ ਹੁੰਦਾ ਕਿ ਘਰ ਦੇ ਇਹ ਕਹਿੰਦੇ ਨੇ ਕਿ ਯਾਰ ਕਿਹੜੇ ਰਾਹੇ ਪੈ ਗਿਆ ਤੂੰ।
ਹਾਂ ਹਾਂ, ਮੇਰੇ ਸਿਚੁਏਸ਼ਨ ਕੁਛ ਥੋੜੀ ਜਿਹੀ ਹੋਰ ਤਰੀਕੇ ਦੀ ਸੀਗੀ। ਮਤਲਬ ਮੈਂ ਜੌਬ ਕਰਦਾ ਸੀ ਤੇ ਇੱਕ ਨਹੀਂ ਹੁੰਦਾ ਬੰਦਾ ਇੱਕ ਅੱਡ ਮੁਕਾਮ ਜਿਹਾ ਬਣ ਜਾਂਦਾ, ਤੇ ਬਾਅਦ ਚ ਉਹ ਪਾਪੇ ਉਹਨਾਂ ਨੂੰ ਆ ਕੇ ਕਹਿੰਦੇ ਸੀ, ਮੈਨੂੰ ਨਹੀਂ ਕਦੇ ਕਿਸੇ ਨੇ ਕਿਹਾ, ਪਾਪਾ ਜੀ ਉਹਨਾਂ ਨੂੰ ਆ ਕੇ ਕਹਿੰਦੇ ਸੀ ਵੀ ਯਾਰ ਤੁਹਾਡਾ ਮੁੰਡਾ ਚੰਗਾ ਭਲੀ ਜੌਬ ਕਰਦਾ ਯਾਰ, ਕਿ ਆ ਕਿਹੜੇ ਹੋਰ ਹੀ ਕਿੱਤੇ 'ਚ ਪਿਆ। ਤੇ ਉਹ ਉਹਨਾਂ ਨੇ ਬਾਅਦ ਚ ਮੈਨੂੰ ਕਹਿਣਾ, ਕਹਿੰਦੇ ਯਾਰ ਤੂੰ ਆਪਦੀ ਡਿਊਟੀ ਕਰ ਲੈ, ਵਧੀਆ ਤੇਰਾ ਇੰਨਾ ਸੋਹਣਾ ਪਰਮਾਤਮਾ ਨੇ ਬਾਂਹ ਫੜੀ ਹੈ, ਤੂੰ ਆਪਦਾ ਕਰੀ ਚੱਲ, ਆ ਕਿੱਧਰ ਤੂੰ ਹੋਰ ਹੀ ਪੰਗਿਆਂ 'ਚ ਪਿਆ। ਮੈਂ ਕਿਹਾ ਪਾਪਾ ਮੈਨੂੰ ਸ਼ੌਂਕ ਆ। ਉਹ ਤੋਂ ਬਾਅਦ ਉਹਨਾਂ ਨੇ ਕਦੇ ਨਹੀਂ ਮੈਨੂੰ ਕਿਹਾ ਵੀ ਹਾਂ ਕਿਉਂ ਜਾਂ ਕਿਵੇਂ ਜਾਂ ਕਿੱਥੇ ਕੀ ਕੁਛ ਵੀ, ਉਹਨਾਂ ਨੇ ਮੈਨੂੰ ਕਦੇ ਨਹੀਂ ਰੋਕਿਆ ਤੇ ਪਰਿਵਾਰ ਵੱਲੋਂ ਬੜੀ ਸਪੋਰਟ ਰਹੀ ਹੈ ਮਾਲਕ ਦੀ ਕਿਰਪਾ ਨਾਲ।
ਅੱਜ ਕੱਲ੍ਹ ਦੇਖਿਆ ਜਾਂਦਾ ਹੈ ਫਤਿਹ ਵੀਰ ਕਿ ਬਹੁਤ ਜ਼ਿਆਦਾ ਜਿਹੜੀ ਵੀਡੀਓ ਅੱਜ ਕੱਲ੍ਹ ਦੇਖਦੇ ਹਾਂ ਆਪਾਂ ਸੋਸ਼ਲ ਮੀਡੀਆ ਤੇ ਜਾਂ ਗਾਣੇ ਨੂੰ ਫੇਮਸ ਕਰਨ ਦੇ ਲਈ, ਫਿਲਮਾਂ ਨੂੰ ਫੇਮਸ ਕਰਨ ਦੇ ਲਈ, ਲੋਕਾਂ ਦਾ ਇਹ ਕਹਿਣਾ, ਕਹਿੰਦੇ ਕਿ ਕੰਟਰੋਵਰਸੀ ਦੇ ਵਿੱਚ ਲੋਕੀ ਪੈ ਜਾਂਦੇ ਨੇ। ਕਦੇ ਐਦਾਂ ਹੋਇਆ ਕਿ ਜਿਸ ਤਰ੍ਹਾਂ ਕਿ ਲੱਗਿਆ ਹੋਵੇ ਕਿ ਕੰਟਰੋਵਰਸੀ ਕਰਕੇ ਆਪਣੀ ਚੀਜ਼ ਫੇਮਸ ਕਰਨੀ ਹੈ ਜਾਂ ਉਹਨੂੰ ਕਹਿ ਦਈਏ, ਕਿਉਂਕਿ ਲੋਕ ਗੱਲਾਂ ਕਰਦੇ ਨੇ, ਕਹਿੰਦੇ ਕਿ ਇਹ ਤਾਂ ਸਿਰਫ ਕੰਟਰੋਵਰਸੀ ਹੈ, ਤੁਸੀਂ ਗਾਣਾ ਚਲਾਉਣ ਵਾਸਤੇ ਦੂਜੇ ਨੂੰ ਕਹਿ ਦਿੰਦੇ ਯਾਰ ਇਹ ਚੀਜ਼ ਕਰੋ। ਤੁਹਾਨੂੰ ਲੱਗਦਾ ਕਿ ਇੱਦਾਂ ਕਦੇ ਹੋਇਆ ਲਾਈਫ ਦੇ ਵਿੱਚ ਜਾਂ ਕਿਤੇ ਸੁਣਨੇ ਨੂੰ ਮਿਲਿਆ ਹੋਵੇ?
ਹਾਂਜੀ, ਇਹ ਮੇਰੇ ਖਿਆਲ ਹੁੰਦੀਆਂ ਹੋਣਗੀਆਂ ਚੀਜ਼ਾਂ, ਪਰ ਮੈਨੂੰ ਜਿਹੜਾ ਮੇਰਾ ਆਪਣੇ ਸਫ਼ਰ ਦੀ ਗੱਲ ਕਰਾਂ ਤਾਂ ਮੈਂ ਤਾਂ ਸਿਰਫ ਇੰਨਾ ਹੀ ਸੋਚਿਆ ਕਿ ਆਪਾਂ ਕਰਨਾ ਆਪਣਾ ਫਰਜ਼ ਹੈ, ਚੱਲਣਾ ਨਾ ਚੱਲਣਾ ਉਹ ਸਾਰਾ ਦਰਸ਼ਕਾਂ 'ਤੇ ਨਿਰਭਰ ਕਰਦਾ ਕਿ ਉਹ ਮੇਰੇ ਖਿਆਲ ਕਿ ਜਿਹੜੀ ਅੱਛੀ ਚੀਜ਼ ਆ ਉਹਨੇ ਚੱਲ ਹੀ ਜਾਣਾ ਕਦੇ ਨਾ ਕਦੇ। ਕੋਈ ਹੋ ਸਕਦਾ ਵੀ ਉਹ ਸਾਲ ਲੇਟ ਹੋ ਜਾਏ, 2 ਸਾਲ ਲੇਟ ਹੋ ਜਾਏ, 5 ਸਾਲ।
ਜੀ
ਆਪਾਂ ਸੁਣਦੇ ਹਾਂ ਹੁਣ ਜਿਹੜੇ ਪੁਰਾਣੇ ਗਾਣੇ ਬਾਲੀਵੁੱਡ ਦੇ ਜਾਂ ਪੰਜਾਬੀ ਗਾਣੇ ਆ ਉਹ ਹੁਣ ਵੀ ਚੱਲ ਰਹੇ। ਤਾਂ ਉਹ ਗੀਤ ਦੀ ਇੱਕ ਅੱਡ ਅੱਡ ਜਰਨੀ ਹੁੰਦੀ ਹੈ, ਜਾਂ ਫਿਲਮ ਦੀ ਲਾ ਲਓ ਜਾਂ ਗੀਤ ਦੀ, ਕਿ ਉਹਨੇ ਪਤਾ ਹੀ ਨਹੀਂ ਕਦੋਂ ਕਲਿੱਕ ਹੋ ਜਾਣਾ। ਆਪਣਾ ਕਰਨ ਦਾ ਫਰਜ਼ ਆ, ਉਹਨੂੰ ਆਪਦੇ ਦਿਲ ਨਾਲ ਮੰਨ ਕੇ ਚਲੋ ਆਪਾਂ 100% ਆਪਦਾ ਦੇਤਾ, ਉਦੋਂ ਬਾਅਦ ਚੱਲਣਾ ਨਾ ਚੱਲਣਾ ਉਹ ਪਰਮਾਤਮਾ ਦੇ ਹੱਥ ਵੱਸ ਹੈ।
ਸਹੀ ਗੱਲ ਹੈ। ਅੱਛਾ, ਸਭ ਤੋਂ ਯਾਨੀ ਵਧੀਆ ਯਾਨੀ ਖੁਸ਼ੀ ਦਾ ਮਾਹੌਲ ਜਾਂ ਜਿੱਦਾਂ ਖੁਸ਼ੀ ਦੀ ਗੱਲ ਕਹਿ ਲਈਏ ਕਿ ਫਤਿਹ ਸਿੰਘ ਦੇ ਲਈ ਕਿਹੜਾ ਉਹ ਸਮਾਂ ਸੀ ਜਦ ਫਤਿਹ ਸਿੰਘ ਨੂੰ ਹੈ ਕਿ ਯਾਰ ਉਹ ਚੀਜ਼ ਬਹੁਤ ਵਧੀਆ ਸੀ, ਤੇ ਫਤਿਹ ਸਿੰਘ ਇਹੋ ਜਿਹੀ ਕਿਹੜੀ ਮੁਕਾਮ ਨੂੰ ਹਾਸਲ ਕਰਨਾ ਚਾਹੁੰਦੇ ਨੇ ਕਿ ਅੱਗੇ ਪਹੁੰਚਣ ਦੇ ਲਈ, ਜਾਂ ਕਿ ਬਹੁਤ ਸਾਰੇ ਯਾਨੀ ਤਮੰਨਾ ਹੁੰਦੀ, ਕੀ ਕੀ ਸ਼ੌਂਕ ਰੱਖਦੇ ਹੋ ਹੋਰ?
ਨਹੀਂ, ਸੁਪਨੇ ਤਾਂ ਹੈਗੇ ਆ, ਸੁਪਨੇ ਹਰ ਬੰਦੇ ਨੂੰ ਦੇਖਣੇ ਵੀ ਚਾਹੀਦੇ ਆ ਤੇ ਉਹਨੂੰ ਪੂਰਾ ਕਰਨ ਦੇ ਲਈ ਆਪਾਂ ਬੜੀ ਸ਼ਿੱਦਤ ਨਾਲ ਮਿਹਨਤ ਵੀ ਕਰ ਰਹੇ ਹਾਂ ਤੇ ਉਹ ਕਿਰਪਾ ਸਾਰੀ ਮਾਲਕ ਦੀ ਹੈ ਕਿ ਆਪਾਂ ਨੂੰ ਸ਼ੁਕਰਾਨਾ ਕਰਦੇ ਹਾਂ ਕਿ ਰੱਬ ਨੇ ਇੰਨੇ ਕੁ ਜੋਗਾ ਕੀਤਾ, ਆਪਾਂ ਨੂੰ ਇੰਨੇ ਇੱਕ ਮਤਲਬ ਮੈਂਟਲੀ ਤੌਰ 'ਤੇ ਪ੍ਰਿਪੇਅਰ ਕੀਤਾ ਕਿ ਆਪਾਂ ਮਿਹਨਤ ਵੱਲੋਂ ਮੁਕਰਨਾ ਹੈ ਨਹੀਂ। ਮਿਹਨਤ ਆਪਣਾ ਪੂਰਾ ਫੁੱਲ ਜਾਰੀ ਆ, ਅੱਗੇ ਪਰਮਾਤਮਾ ਜਾਣਦਾ ਕਿ ਕੀ ਹੋਣਾ ਕੀ ਨਹੀਂ। ਤੇ ਬਸ ਇਹੀ ਹੈ ਕਿ ਮਿਹਨਤ ਕਰਦੇ ਰਹੋ, ਇੱਕ ਨਾ ਇੱਕ ਦਿਨ ਜੋ ਜੋ ਤੁਸੀਂ ਸੁਪਨੇ ਦੇਖਿਆ ਉਹ ਜ਼ਰੂਰ ਪੂਰੇ ਹੋਣਗੇ ਤੁਹਾਡੇ।
ਆਪਾਂ 2-3 ਮਿੰਟ ਹੋਰ ਲਵਾਂਗੇ। ਜਿਸ ਤਰ੍ਹਾਂ ਦੇਖਦੇ ਹਾਂ ਕਿ ਅੱਜ ਸਮੇਂ ਦੇ ਦੌਰਾਨ ਜਿਸ ਤਰ੍ਹਾਂ ਵੀ ਯਾਨੀ ਕੰਟੈਂਟ ਆਉਂਦਾ, ਯਾਨੀ ਸੋਸ਼ਲ ਮੀਡੀਆ ਤੇ ਬਹੁਤ ਸਾਰੇ ਯਾਨੀ ਜਿਹਦੇ ਯਾਨੀ ਕੁੜੀਆਂ ਦੀ ਗੱਲ ਕਰ ਲਈਏ, ਅਸ਼ਲੀਲ ਯਾਨੀ ਵੀਡੀਓ ਪਾ ਕੇ ਕਹਿੰਦੇ ਫੇਮਸ ਹੋਣਾ ਚਾਹੁੰਦੇ ਨੇ। ਤੁਹਾਨੂੰ ਕੀ ਲੱਗਦਾ ਕਿ ਜਿਸ ਤਰੀਕੇ ਦੇ ਨਾਲ ਅੱਜ ਬੰਦਾ ਫੇਮਸ ਹੋ ਜਾਂਦਾ ਹੈ, ਬਾਅਦ ਦੇ ਵਿੱਚ ਕਹਿੰਦੇ ਨੇ ਕਿ ਉਹਨਾਂ ਨੂੰ ਧਮਕੀਆਂ ਮਿਲਦੀਆਂ ਨੇ, ਫਿਰੌਤੀਆਂ ਮੰਗੀਆਂ ਜਾਂਦੀਆਂ ਨੇ, ਗੋਲੀਆਂ ਚੱਲਦੀਆਂ, ਇਸ ਚੀਜ਼ ਨੂੰ ਕਿਸ ਤਰ੍ਹਾਂ ਦੇਖਦੇ ਹੋ? ਕਿਉਂਕਿ ਆਪਣੇ ਲੋਕ ਪਹਿਲਾਂ ਤਾਂ ਸੋਚਦੇ ਨੇ ਕਿ ਯਾਰ ਬੰਦਾ ਕਿਸੇ ਮੁਕਾਮ ਤੇ ਜਾਵੇ, ਜਿਸ ਟਾਈਮ ਚੱਲਿਆ ਜਾਂਦਾ ਤੇ ਫਿਰ ਉਹਨਾਂ ਦੀਆਂ ਲੱਤਾਂ ਖਿੱਚੀ ਜਾਂਦੀਆਂ ਨੇ, ਜਾਂ ਤਾਂ ਫਿਰ ਉਹਨਾਂ ਨੂੰ ਧਮਕੀਆਂ ਮਿਲਦੀਆਂ ਨੇ, ਜਾਂ ਤਾਂ ਫਿਰ ਉਹਨਾਂ ਨੂੰ ਮਰਵਾ ਦਿੱਤਾ ਜਾਂਦਾ। ਇਸ ਤਰ੍ਹਾਂ ਕਿਸ ਤਰ੍ਹਾਂ ਦੇਖਦੇ ਹੋ ਇਹਨਾਂ ਚੀਜ਼ਾਂ ਨੂੰ?
ਹਾਂ, ਮੈਂ ਭਾਜੀ ਦਰਅਸਲ ਜ਼ਿਆਦਾ ਥੋੜ੍ਹਾ ਦੂਰੀ ਬਣਾ ਕੇ ਰੱਖਦਾ। ਮੈਨੂੰ <laughs> ਇੰਨਾ ਕੁ ਹੁੰਦਾ ਵੀ ਚਲੋ ਆਪਣੀ ਜਿਹੜੀ ਡਿਊਟੀ ਆ ਉਨੀ ਕੁ ਆਪਾਂ ਪੂਰੇ ਕਰਦੇ ਰਹੀਏ, ਜੋ ਆਪਣੇ ਤੋਂ ਜੋ ਐਕਸੈਪਟ ਕਰਦੇ ਆ ਲੋਕ, ਜੋ ਆਪਣੇ ਤੋਂ ਕੰਟੈਂਟ ਚਾਹੁੰਦੇ ਜਿੱਦਾਂ ਦਾ, ਮੈਂ ਪਰਿਵਾਰਕ ਜਾਂ ਮਤਲਬ ਕਿ ਰੱਖਦਾ ਹੁੰਦਾ ਕਿ ਕੁਛ ਵੀ ਸਾਰਾ ਕੁਛ ਵਧੀਆ ਵਧੀਆ ਜਿਹਾ ਕੀਤਾ ਜਾਵੇ, ਜੋ ਸਮਾਜ ਨੂੰ ਇੱਕ ਅੱਛਾ ਵੀ ਲੱਗੇ, ਉਹਨੂੰ ਕੋਈ ਸੇਧ ਵੀ ਮਿਲੇ, ਉਹਨਾਂ ਦਾ ਐਂਟਰਟੇਨਮੈਂਟ ਵੀ ਹੋਵੇ। ਮੈਂ ਬਸ ਉਹਨਾਂ ਕੁ ਤੱਕ ਹੀ ਰੱਖਦਾ ਹੁੰਦਾ, ਬਾਕੀ ਆਪਦੀ ਜੋਬ ਕਰੀਦੀ ਆ, ਫੈਮਿਲੀ ਨੂੰ ਟਾਈਮ ਦੇਈਦੇ। ਬਾਹਲਾ ਲੰਮਾ ਚੌੜਾ ਜਿਹਾ ਕਦੇ ਸੋਚਿਆ ਨਹੀਂ ਇਹਨਾਂ ਵੀ ਕੀ ਹੋ ਰਿਹਾ ਕੀ ਨਹੀਂ।
ਵੈਸੇ ਤੁਹਾਡੇ ਹਰ ਇੱਕ ਕੰਟੈਂਟ ਦੇ ਵਿੱਚ ਮੈਸੇਜ ਵੀ ਬਹੁਤ ਵਧੀਆ ਹੁੰਦੇ ਨੇ। ਕੀ ਲੱਗਦਾ ਕਿ ਸਮੇਂ ਦੇ ਨਾਲ ਨਾਲ ਲੋਕਾਂ ਨੂੰ ਮੈਸੇਜ ਵੀ ਦਿੰਦੇ ਹੋ, ਕਿਸ ਤਰ੍ਹਾਂ ਯਾਨੀ ਸਕ੍ਰਿਪਟ ਆਪ ਬਣਾਉਂਦੇ ਹੋ ਜਾਂ ਤਾਂ ਫਿਰ ਯਾਨੀ ਕਿਸੇ ਤੇ ਲਿਖਵਾਈ ਜਾਂਦੀ ਹੈ, ਕਿਸ ਤਰ੍ਹਾਂ?
ਹਾਂ, ਕਈ ਵਾਰੀ ਆਪ ਬਣਾ ਲਈ ਦੀ, ਕਈ ਵਾਰੀ ਕਿਸੇ ਚੀਜ਼ਾਂ ਤੋਂ ਆਪਾਂ ਇੰਸਪਾਇਰ ਹੋ ਜਾਂਦੇ ਤਾਂ ਉਦੋਂ ਇੰਸਪੀਰੇਸ਼ਨ ਲੈ ਕੇ ਕਿਸੇ ਕੰਟੈਂਟ ਤੋਂ ਵੀ ਉਹਨੂੰ ਥੋੜ੍ਹਾ ਆਪਦੇ ਵੱਲੋਂ ਕੁਛ ਚੀਜ਼ਾਂ ਐਡ ਔਨ ਕਰਕੇ ਉਵੇਂ ਵੀ ਬਣਾ ਲਈਦਾ।
ਜੀ।
ਕੁਛ ਚੀਜ਼ਾਂ ਆਪਦੇ ਦਿਮਾਗ 'ਚ ਆ ਜਾਂਦੀਆਂ, ਉਹਨਾਂ ਨੂੰ ਬਣਾ ਕੇ ਅਤੇ ਮਤਲਬ ਪ੍ਰੈਜੈਂਟ ਕਰਨਾ ਵੀ ਆਪਾਂ ਨੂੰ ਇਹ ਆ ਵੀ ਕੁਛ ਨਾ ਕੁਛ ਦਰਸ਼ਕਾਂ ਨੂੰ ਇੱਕ ਵਧੀਆ ਚੀਜ਼ ਮਿਲੇ, ਆਪਣੇ ਥਰੂ ਮਿਲ ਜੇ ਜਾਂ ਕੋਈ ਹੋਰ ਕੰਟੈਂਟ ਵੀ ਉਹਨੂੰ ਵੀ ਆਪਾਂ ਵੱਧ ਤੋਂ ਵੱਧ ਸ਼ੇਅਰ ਕਰਦੇ ਜਿਹੜਾ ਅੱਛਾ ਲੱਗਦਾ, ਤਾਂ ਬਸ ਓਨਾ ਕੁ ਹੀ ਰਹਿੰਦਾ।
ਅੱਛਾ, ਹੁਣ ਫਿਲਮ ਬਾਰੇ ਗੱਲਬਾਤ ਕਰਦੇ ਹਾਂ ਕਿ ਜਿਸ ਤਰ੍ਹਾਂ ਦੇਖਦੇ ਹਾਂ ਕਿ ਫਿਲਮ ਆ ਰਹੀ ਹੈ ਇੱਕ ਤੇਰੇ ਕਰਕੇ, ਤੇ ਉਸ ਫਿਲਮ ਦੇ ਵਿੱਚ ਕਿੱਦਾਂ ਦਾ ਫਤਿਹ ਸਿੰਘ ਦਾ ਕਿਰਦਾਰ ਰਹਿਣ ਵਾਲਾ ਹੈ ਤੇ ਕਿਸ ਤਰ੍ਹਾਂ ਦਾ ਮੈਸੇਜ ਰਹੇਗਾ?
ਜੀ।
ਕਿਉਂਕਿ ਫਤਿਹ ਸਿੰਘ ਉਸ ਫਿਲਮ ਦੇ ਵਿੱਚ ਵੀ ਯਾਨੀ ਸੀਰੀਅਸ ਰੋਲ ਨਿਭਾਉਣਗੇ ਜਾਂ ਹਾਸੀ ਠੇਡੇ ਵਾਲੀ ਦਿਖਣਗੇ?
ਜੀ, ਇਹਦੇ ਵਿੱਚ ਭਾਜੀ ਬੰਟੀ ਜੰਡਵਾਲੀਆ ਭਾਜੀ, ਉਹਨਾਂ ਦਾ thank you ਕਰਦਾ ਕਿ ਉਹਨਾਂ ਨੇ ਮੈਨੂੰ ਇਸ ਫਿਲਮ ਦਾ ਹਿੱਸਾ ਬਣਨ ਦਾ ਮੌਕਾ ਦਿੱਤਾ। ਤੇ ਇਸ ਫਿਲਮ ਦੇ ਵਿੱਚ ਆਪਣਾ ਕਾਮੇਡੀ ਕਰੈਕਟਰ ਹੈ। ਇੱਕ ਪ੍ਰਭ ਭਾਜੀ ਜਿਹੜੇ ਮੇਨ ਲੀਡ ਦੇ ਵਿੱਚ ਪ੍ਰਭ ਗਿੱਲ ਜੀ, ਉਹਨਾਂ ਦੇ ਦੋਸਤ ਦਾ ਕਰੈਕਟਰ ਹੈ ਤੇ ਉਹ ਦਰਸ਼ਕਾਂ ਨੂੰ ਅੱਛਾ ਲੱਗੂਗਾ, ਉਹਨਾਂ ਨੂੰ ਹਸਾਊਗਾ, ਗੁਦਗੁਦਾਊਗਾ, ਉੱਦਾਂ ਦਾ ਕਰੈਕਟਰ ਹੈ ਜੀ।
ਜੀ। ਗੱਲ ਸਹੀ ਹੈ ਜੀ। ਅੱਛਾ, ਫਿਰ ਜਾਂਦੇ ਜਾਂਦੇ ਫਿਲਮ ਬਾਰੇ ਕੀ ਕਹਿਣਾ ਚਾਹੋਗੇ ਕਿ ਦਰਸ਼ਕਾਂ ਨੂੰ ਦੱਸ ਦਿਓ ਕਿ ਆਪਣੀ ਫਿਲਮ ਨੂੰ ਜ਼ਰੂਰ ਦੇਖਣਾ। ਮੈਂ ਤੁਹਾਨੂੰ ਦੱਸ ਦਈਏ ਕਿ ਇੱਕ ਤੇਰੇ ਕਰਕੇ ਬੜੀ ਪਿਆਰੀ ਜੀ ਫਿਲਮ ਇੰਡਸਟਰੀ ਦੇ ਵਿੱਚ ਇੱਕ ਫਿਲਮ ਹੋਰ ਜੁੜਨ ਜਾ ਰਹੀ ਹੈ। ਸੋ 14 ਨਵੰਬਰ ਨੂੰ ਯਾਨੀ ਰਿਲੀਜ਼ ਹੋਵੇਗੀ। ਸੋ ਫਤਿਹ ਸਿਆਂ ਜੀ, ਜਿਨ੍ਹਾਂ ਨੂੰ ਤੁਸੀਂ ਬਹੁਤ ਪਿਆਰ ਕਰਦੇ ਹੋ, ਅਕਸਰ ਹਸਾਉਂਦੇ ਰਹਿੰਦੇ ਨੇ, ਸੋ ਉਹ ਵਿੱਚ ਫਿਲਮ ਦੇ ਕੰਮ ਕਰ ਰਹੇ ਨੇ। ਸੋ ਮੈਨੂੰ ਪਤਾ ਕਿ ਤੁਸੀਂ ਫਤਿਹ ਸਿੰਘ ਜੀ ਨੂੰ ਦੇਖਣ ਜ਼ਰੂਰ ਜਾਓਗੇ। ਸੋ ਫਤਿਹ ਜੀ, ਫਿਲਮ ਬਾਰੇ ਫਿਰ ਦੱਸ ਦਿਓ ਕਿ ਮੈਸੇਜ ਦੇ ਦਿਓ ਲੋਕਾਂ ਨੂੰ।
ਇੱਕ ਤੇਰੇ ਕਰਕੇ 14 ਨਵੰਬਰ ਨੂੰ ਆਪਣੀ ਫਿਲਮ ਰਿਲੀਜ਼ ਹੋ ਰਹੀ ਹੈ ਤੇ ਜਦੋਂ ਤੱਕ ਇਹ ਇੰਟਰਵਿਊ ਪੈਣਾ, ਮੇਰੇ ਖਿਆਲ ਉਦੋਂ ਸਿਨੇਮਾ ਘਰਾਂ ਦੇ ਵਿੱਚ ਲੱਗ ਚੁੱਕੀ ਹੋਊਗੀ। ਤੇ ਤੁਸੀਂ ਸਾਰਿਆਂ ਨੇ, ਫੈਮਿਲੀ ਫਿਲਮ ਆ, ਬੜੀ ਅੱਛੀ ਫਿਲਮ ਆ, ਤੁਸੀਂ ਸਾਰਿਆਂ ਨੇ ਵਿਦ ਫੈਮਿਲੀ ਇਸ ਫਿਲਮ ਨੂੰ ਜ਼ਰੂਰ ਦੇਖਣ ਜਾਣਾ। Thank you so much. ਜਿਉਂਦੇ ਵਸਦੇ ਰਹੋ, ਚੜ੍ਹਦੀ ਕਲਾ 'ਚ ਰਹੋ। ਪਰਮਾਤਮਾ ਤੁਹਾਨੂੰ ਹਮੇਸ਼ਾ ਤੰਦਰੁਸਤ ਰੱਖੇ, ਖੁਸ਼ ਰੱਖੇ।
Thank you ਜੀ, thank you.
ਸਮਾਪਤੀ ਤੁਸੀਂ ਕਰਨੀ ਸੀ ਤੁਹਾਡਾ ਕਿ ਤੁਸੀਂ ਦਰਸ਼ਕਾਂ ਦੇ ਰੂਬਰੂ ਹੋਣ ਦਾ ਮੌਕਾ ਦਿੱਤਾ, ਤੁਹਾਡਾ ਵੀ thank you.
ਸੋ ਧੰਨਵਾਦ, ਤੁਸੀਂ ਆਪਦਾ ਕੀਮਤੀ ਸਮਾਂ ਦਿੱਤਾ ਔਰ ਸਾਡੇ ਵੱਲੋਂ ਫੇਰ ਤੁਹਾਨੂੰ ਫਿਲਮ ਦੀਆਂ ਬਹੁਤ-ਬਹੁਤ ਮੁਬਾਰਕਾਂ।
ਬਹੁਤ ਸ਼ੁਕਰੀਆ ਜੀ, ਬਹੁਤ ਸ਼ੁਕਰੀਆ।
ਸੋ ਇਹ ਸੀ ਜੀ ਆਪਣੇ ਨਾਲ ਫਤਿਹ ਸਿੰਘ, ਜਿਨ੍ਹਾਂ ਨਾਲ ਗੱਲਬਾਤ ਕੀਤੀ। ਸੋ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਗੱਲਬਾਤ ਬਾਰੇ? ਸੋ ਆਪਦੇ ਕਮੈਂਟ ਕਰਕੇ ਵਿਚਾਰ ਜ਼ਰੂਰ ਸਾਂਝੇ ਕਰੋ। ਸੋ ਜਿਨ੍ਹਾਂ ਨੇ ਫਰੀਡਮ ਟੀਵੀ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਓ। ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਦਿਓ ਇਜਾਜ਼ਤ। ਮੇਰੇ ਸਹਿਯੋਗੀ ਗੁਰਪ੍ਰੀਤ ਹੁਆ ਦੇ ਨਾਲ ਸੋਨੂ ਜਾਂਸਲਾ ਦੀ ਰਿਪੋਰਟ, ਮੋਹਾਲੀ।